ਸਰਕਾਰ ਨਸ਼ਿਆਂ ਪਰਦੂਚ ਕਰੇ ਜੋ ਮਰਜੀ ਸਾਨੂੰ ਇਸ ਮਾਮਲੇ 'ਚ ਕੋਈ ਪੰਗਾ ਨਹੀਂ ਹੈ ਸਾਨੂੰ ਪੰਗਾ ਇਹ ਹੈ ਕਿ ਸਾਡਾ ਨੌਜਵਾਨ ਮੁੰਡਾ ਚਲੇ ਗਿਆ ਮੁੰਡਾ ਸਾਡਾ ਫੌਜ ਵਿੱਚ ਭਰਤੀ ਹੋਇਆ ਹੈ 6.5 ਫੁੱਟ ਦਾ ਮੁੰਡਾ ਹੈ ਜਵਾਨ ਹੈ ਇਹ ਜਾਂ ਜਵਾਨ ਇੱਥੇ ਕੋਈ ਲੱਭ ਨਹੀਂ ਸਕਦਾ 2 ਦਿਨ ਪਹਿਲਾਂ ਇੱਥੇ ਆਇਆ ਉਹਨੂੰ ਨਾਲ ਲੈ ਜਾ ਕੇ ਕਾਰ ਦੇ ਵਿੱਚ ਚਿੱਟਾ ਪਲਾਤਾ ਹੈ ਤੇ ਚਿੱਟਾ ਗੱਡੀ ਚੋਂ ਮਿਲਿਆ ਹੈ ਤੇ ਪੁਲਿਸ ਉਸ ਗੱਲ ਨੂੰ ਰਫਾ-ਦਫਾ ਕਰਨ ਵਾਸਤੇ ਚਿੱਟਾ ਨਾਲ ਲਿਖ ਕੇ ਉਹਨੂੰ ਜ਼ਹਿਰੀਲੀ ਚੀਜ਼ ਲਿਖ ਰਹੀ ਹੈ ਜਿਹਦੇ ਨਾਲ ਸਾਰਾ ਕੇਸ ਖਰਾਬ ਕਰ ਰਿਹਾ ਹੈ ਗਲੀ-ਗਲੀ ਮੋਹੱਲੇ ਬੱਲੇ ਪਿੰਡ-ਪਿੰਡ ਦਾ ਮਸਲਾ ਹੋ ਗਿਆ ਕਿ ਜੀ ਨਸ਼ਾ ਬਿਕ ਰਿਆ ਸਭ ਨੂੰ ਪਤਾ ਹੈ ਆ ਹੁਣ ਜੀਤੇ ਮਰਜੀ ਇਥੇ ਨਾਮ ਪੁੱਛ ਲੋ ਕਿਹੜੇ ਬੰਦੇ ਬੋਲਦੇ ਪੁਲਿਸ ਨੂੰ ਫੜਦੀ ਨਹੀਂ ਤੇ ਪੁਲਿਸ ਨਾਲ ਮਿਲ ਕੇ ਸਾਰਾ ਕੁਝ ਕਰਾਉਂਦੀ ਏ ਪੰਜਾਬ ਨੂੰ ਬਾਹਰ ਬਦਨਾਮ ਕਰ ਰਿਆ ਥੱਲੇ ਪੰਜਾਬ ਮਰ ਰਿਆ ਨੌਜਵਾਨ ਫੌਜੀ ਮੁੰਡਾ ਪਾਲਣਾ ਜਿਹਨੇ ਆਖੜਾ ਬਾਪ ਆਖੜਾ ਚਾਚਾ ਉਹ ਬੀਬੀ ਬੈਠੀ ਏ ਰੋਂਦੇ ਦੇਖ ਨਹੀਂ ਹੁੰਦੇ ਇਹਨਾਂ ਨੂੰ ਪੁੱਛੋ ਕਿਸ ਤਰ੍ਹਾਂ ਪਾਲਿਆ 9 ਮਹੀਨਿਆਂ ਦਾ ਕਿਹਨੇ ਪਾਲਣਾ ਉਹ ਤੇ ਤੁਸੀਂ ਉੱਥੇ ਵਿਧਾਨ ਸਭਾ ਦੇ ਵਿੱਚ ਸਿਰਫ ਠਾਕ ਕੇ ਮਾਰਨਦੇ আর ਦੂਸਰਿਆਂ ਨੂੰ ਗਾਲਾਂ ਕੱਢਣ ਤੇ ਬਿਨਾ ਹੋਰ ਕੋਈ ਕੰਮ ਨਹੀਂ ਤੇ ਥੱਲੇ ਅਬ ਗਲੀ ਗਲੀ ਚਿੱਟਾ ਵਿਗਦਾ ਆ ਮੈਂ ਤੈਨੂੰ ਮਲਾਵਾ ਉਹਰੇ ਬੰਦੇ ਤੁਸੀਂ ਜਿਹੜੇ ਖਾਂਦੇ ਜਿਹੜਿਆਂ ਨੂੰ ਗਲਤ ਤਰੀਕੇ ਨਾਲ ਲਾ ਦਿੱਤਾ ਜਾਂਦਾ ਨਸ਼ੇ ਤੇ ਤੁਸੀਂ ਉਹਨਾਂ ਨੂੰ ਫੜ ਫੜ ਕੇ ਦੇਈ ਜਾਂਦੇ ਅੱਜ ਰੋਪੜ ਦੇ ਐਸਐਸਪੀ ਦੇ ਪੰਜ ਦਿਨਾਂ ਦੇ ਮੈਂ ਦੇਖ ਰਿਹਾ ਰਿਪੋਰਟਾਂ ਆ ਰਹੀਆਂ ਉਹ ਕਹਿੰਦੇ ਰੋਜ਼ ਕਹਿੰਦਾ ਵੀ ਨਸ਼ੇ ਦੇ ਆਦੀ 7 ਜਾਣੇ ਫੜੇ ਆ ਉਹ ਨਸ਼ੇ ਦੇ ਆਦੀ ਦਾ ਉਹ ਹੈ ਜਿਹਨਾਂ ਨੂੰ ਇਹ ਵੇਚਣ ਵਾਲਿਆਂ ਨੇ ਨਜਾਇਜ਼ ਤੌਰ ਤੇ ਲਾਤਾ ਤੇ ਉਹਨਾਂ ਨੂੰ ਫੜ ਕੇ ਤੁਸੀਂ ਅੰਦਰ ਦੇਈ ਜਾਂਦੇ 6 ਮਹੀਨੇ ਬਾਹਰ ਨਹੀਂ ਆਉਂਦਾ ਬੁਢੀ ਦਾ ਪੁੱਤ ਤੇ ਉਹਦਾ ਕਸੂਰ ਕੀ ਹੈ ਕਸੂਰ ਹੈਗਾ ਇੱਥੇ ਕੁਝ ਬੀਬੀਆਂ ਵੇਚਦੀਆਂ ਕੁਝ ਬੰਦੇ ਵੇਚਦੇ ਉਹਨਾਂ ਨੂੰ ਪੁਲਿਸ ਜਿਹੜੇ ਬਕਾਉਂਦੀ ਹੈ ਉਹਨਾਂ ਨੂੰ ਤੁਸੀਂ ਫੜਦੇ ਨਹੀਂ 2 ਦਿਨ ਪਹਿਲਾਂ ਮੁੰਡਾ ਆਇਆ ਜਲੰਧਰ ਤੋਂ ਖੋਜ ਵਿੱਚ ਭਾਰਤੀ ਹੈ ਕੁਛ ਦਿਨ ਪਹਿਲਾਂ ਛੁੱਟੀ ਆਇਆ ਸੋ ਐਸੀ ਇਸ ਲੜਾਈ ਨੂੰ ਲੜਾਂਗੇ ਆਪਣਾ ਸਾਡਾ ਨੌਜਵਾਨ ਮਰਿਆ ਮੇਰੇ ਇਲਾਕੇ ਦਾ ਮੇਰੇ ਪਰਿਵਾਰ ਦਾ ਹੈ ਤੇ ਐਸੀ ਇਹਨਾਂ ਦੇ ਨਾਲ ਖੜ ਕੇ ਲੜਾਈ ਲੜਾਂਗੇ ਔਰ ਇਨਸਾਫ ਦਵਾਵਾਂਗੇ ਇਹਨਾਂ ਨੂੰ ਜੁਡੀਸ਼ੀਅਲ ਜਾਂਚ ਤਾਂ ਇਹਦੀ ਹੋਣੀ ਹੋਏ ਲੇਕਿਨ ਖੋਜ ਵੀ ਆਏਗੀ ਖੋਜ ਨੇ ਵੀ ਦਿਖ ਰਿਹਾ ਉਹਨਾਂ ਦਾ ਵੀ ਜਵਾਨ ਮਰਿਆ ਤੇ ਉਹ ਆਦੀ ਤਾਂ ਹੈ ਨਹੀਂ ਸੀ ਨਸ਼ੇ ਦਾ ਮੌਕੇ ਤੇ ਚਿੱਟੇ ਨੂੰ ਪਛਾਣਨ ਵਾਲਿਆਂ ਨੇ ਪਛਾਣਿਆ ਕਿ ਜੀ ਚਿੱਟਾ ਲਫਾਫੇ 'ਚ ਪਾ ਕੇ ਲੈ ਗਏ ਉਹਦੇ 'ਚ ਕੁੜੀ ਪੁਲਿਸ ਵਿੱਚ ਲੱਗੀ ਵੀ ਹੈ ਉਹਨ ਬੇਚਾਰੀ ਦਾ ਘਰ ਵਾਲਾ ਮਰ ਗਿਆ ਉਹਨ ਦਾ ਪਤਾ ਹੀ ਕੁਛ ਨਹੀਂ ਹੈ ਉਹ ਤਾਂ ਵਿਧਵਾ ਹੋ ਗਈ ਹੈ ਛੋਟੀ ਜੀ ਉਮਰ ਦੀ 30 ਸਾਲ ਦੀ ਵੀ ਨਹੀਂ ਹੈ ਤੇ ਗੌਰ ਕੋਈ ਨਹੀਂ ਸਹੀ ਸਰਕਾਰ ਦੀ ਐਸੀ ਤਾਂ ਮੰਗ ਕਰਾਂਗੇ ਕਿ ਇਹਦੀ ਫੌਜ ਦੇ ਰਾਹੀਂ ਸੀਬੀਆਈ ਨੂੰ ਇਨਕੁਆਰੀ ਦਿੱਤੀ ਜਾਵੇ ਤੇ ਸਹੀ ਤਰੀਕੇ ਨਾਲ ਸਾਡੀ ਇਨਕੁਆਰੀ ਹੋਵੇ ਕਿਸ ਤਰ੍ਹਾਂ ਸਾਡਾ ਮੁੰਡਾ ਮਰਿਆ ਕਿਸ ਤਰ੍ਹਾਂ ਇੱਥੇ ਚਿਟਾਰਿਆ ਕਿਹੜੇ ਕਿਹੜੇ ਚਿੱਟੇ ਦੇ ਵਪਾਰੀ ਆਖਰ ਜੇ ਉਹਨਾਂ ਪਾਸ ਰਾਤ ਨੂੰ ਹੀ ਚਿੱਟਾ ਪਹੁੰਚ ਗਿਆ ਜਾਂ ਸਵੇਰੇ ਪਹੁੰਚਿਆ ਤੇ ਇੱਥੇ ਕੋਈ ਵੇਚ ਰਿਹਾ ਨੇੜੇ ਤੇੜੇ ਉਹਦਾ ਕਿਤੇ ਗਿਆ ਵੀ ਨਹੀਂ ਹੈ ਤੇ ਇੱਥੇ ਦੇ ਲੋਕ ਵਪਾਰੀ ਐ ਸਪਲਾਈ ਚੇਨ ਤਾਂ ਕੱਟਦੇ ਨਹੀਂ ਜਿਹੜੇ ਵਪਾਰੀ ਆ ਉਹਨਾਂ ਨੂੰ ਤਾਂ ਫੜਦੇ ਨਹੀਂ ਸਿਰਫ ਪੋਲੀਟੀਕਲ ਸਾਰਾ ਏਜੰਡਾ